ਅੱਜ ਲੋਕ ਆਪਣੇ ਮੂੰਹਾਂ ਤੇ ਚਪੇੜਾਂ ਮਾਰ ਰਹੇ ਆ ਯਾਰ। ਅੱਜ ਹਾਲਾਤ ਦੇਖੋ ਕੀ ਹੈ ਵੀ ਜਿਹੜੇ ਵੋਟ ਪਾਈ ਉਹ ਮੂੰਹਾਂ ਤੇ ਚਪੇੜਾਂ ਮਾਰ ਰਹੇ ਆ। ਪਰ ਇਸ ਬੰਦੇ ਨੂੰ, ਚਲੋ ਹੋਰ ਵੀ ਸੁਣ ਲਓ, ਜੇ ਭਰੋਸਾ ਦਿਵਾਉਣਾ, ਇਹ ਕਬੂਤਰਬਾਜ਼ ਤੋਂ ਕੁਝ ਹੋਵੇ ਚਾਹੇ ਨਾ ਹੋਵੇ, ਪਰ ਕੇਂਦਰ ਸਰਕਾਰ ਕੱਲੇ ਕੱਲੇ ਏਜੰਟ ਨੂੰ, ਸੀਐਮ ਤੇ ਤੁਸੀਂ ਕਿਉਂ ਵਿਸ਼ਵਾਸ ਕਰਦੇ ਹੋ? ਤੁਹਾਨੂੰ ਹਜੇ ਪਤਾ ਨਹੀਂ ਲੱਗਿਆ 3 ਸਾਲ ਚ ਕੋਈ ਵੀ ਬੇੜੀਆਂ ਨਾ ਪਾਈਆਂ ਗਈਆਂ। ਹਾਂ, ਇਹ ਜ਼ਰੂਰ ਆ ਵੀ ਕੋਈ ਬੱਚਾ ਉਹਨਾਂ ਦੇ ਬੂਟਾਂ ਦੇ ਤਸਮੇ ਜ਼ਰੂਰ ਕੱਢੇ ਆ ਵੀ ਕੋਈ ਨਾ ਕੋਈ ਬੱਚਾ ਰਾਹ 'ਚ ਜਿਹਨੇ 45 ਲੱਖ 50 ਲੱਖ ਪਰਿਵਾਰ ਤੋਂ ਲਾ ਕੇ ਗਿਆ ਨਾ, ਵੀ ਉਹ ਕੋਈ ਬੱਚਾ ਕੋਈ ਐਸੀ ਗੱਲ ਨਾ ਕਰ ਲੇ। ਤੂਤ ਹੁੰਦੀ ਹੈ ਮੁੱਖ ਮੰਤਰੀ ਦੀ। ਇਹ ਬੰਦਾ ਸਹੁੰ ਰੱਖ ਕੇ ਆਪਣੇ ਸਿਰ ਤੇ, ਆਪਣੀ ਮਾਂ ਦੇ ਸਿਰ ਤੇ ਹੱਥ ਧਰ ਕੇ ਕਿਹਾ ਸੀ ਮੈਂ ਸ਼ਰਾਬ ਨਹੀਂ ਪੀਊਂਗਾ। ਇਹਨੇ ਏਜੰਟ ਕਿਹਾ ਸੀ ਮੈਂ ਖਤਮ ਕਰ ਦੂੰਗਾ ਪੰਜਾਬ 'ਚ। ਅੱਜ ਹੋ ਕੀ ਰਿਹਾ ਏ? ਅੱਜ ਹੋ ਕੀ ਰਿਹਾ ਪੰਜਾਬ 'ਚ? ਇਹ 'ਚ ਜੇ ਮਾੜਾ ਮੋਟਾ ਕਾਣਾ, ਸਭ ਤੋਂ ਪਹਿਲਾਂ ਜਦੋਂ ਆ ਜਹਾਜ਼ ਉਤਰ ਰਹੇ ਆ ਨਾ, ਇਹਨੂੰ ਅਸਤੀਫਾ ਦੇਣਾ ਚਾਹੀਦਾ ਸੀ। ਇਹ ਕਿਹੜੇ ਮੂੰਹ ਨਾਲ ਬੋਲ ਰਹੇ ਆ ਜਿਹੜਾ ਕਹਿੰਦੇ ਸੀ ਅਸੀਂ ਬਾਹਰੋਂ ਗੋਰੇ ਉਰੇ ਆਉਣਗੇ, ਰਿਵਰਸ ਮਾਈਗ੍ਰੇਸ਼ਨ ਕਰ ਦੂੰਗਾ ਵੀ ਗੋਰੇ ਉਰੇ ਆ ਕੇ ਕੰਮ ਕਰਨਗੇ। ਇਹ ਸੀਐਮ ਕਿਹੜੇ ਮੂੰਹ ਨਾਲ ਉਰੇ ਬੋਲਦਾ ਗੁਰੂ ਦੀ ਧਰਤੀ ਤੇ? ਇਹ ਬੇਸ਼ਰਮ ਬੰਦਾ ਐਸਾ ਏ ਵੀ ਇਹ ਆ ਕੇ ਉਰੇ ਕਹਿ ਰਿਹਾ ਏ ਵੀ ਜਹਾਜ਼ ਕਿਉਂ ਲਾਇਆ? ਅਰੇ ਬਈ, ਤੂੰ ਤਾਂ ਗੋਰਿਆਂ ਨੂੰ ਉਡੀਕ ਰਿਹਾ ਸੀ। ਅੱਜ ਸਾਡੇ Punjabi ਜਿਹੜੇ 50-50 ਲੱਖ ਰੁਪਈਆ ਦੇ ਕੇ ਦੇਖੋ, ਜਿਹੜਾ 50 ਲੱਖ ਰੁਪਈਆ ਬਾਹਰ ਜਾ ਰਿਹਾ, ਉਰੇ 50 ਲੱਖ ਲੱਖ ਇਹਨੂੰ ਕੋਈ ਕੰਮ ਨਹੀਂ ਲੱਭ ਰਿਹਾ।
ਰੋਜ਼ਗਾਰ ਦੀ ਕਮੀ ਕਰਕੇ ਗਏ ਜੀ। ਪਰ ਬੋਰਡ ਤੇ ਪਿੱਛੇ ਲੱਗੇ ਹੋਏ।
ਇਹ ਜੇ ਇਹ ਸ਼ਰਮ ਹੈ, ਉਹੀ ਕਹਿ ਰਹੇ ਆ।
ਉਹ ਕਹਿੰਦੇ ਇੰਨੀਆਂ ਨੌਕਰੀਆਂ ਦਿੱਤੀਆਂ।
ਮੈਂ ਕਿਹਾ ਜਿਹੜਾ ਬੰਦਾ 8 ਵਜੇ ਤੋਂ ਬਾਅਦ ਪੰਜਾਬ 'ਚ ਮਿਲ ਨਹੀਂ ਸਕਦਾ Punjabi ਨੂੰ, ਉਹਦਾ ਕੀ ਹਾਲ ਆ?
ਵਾਪਸ ਆਏ ਨੇ, ਉਹਨਾਂ ਲਈ ਕੇਂਦਰ ਕੋਈ ਉਪਰਾਲਾ ਕਰੇਗੀ?
ਮੈਂ ਕਿਹਾ ਭਗਵੰਤ ਮਾਨ ਸਾਹਿਬ ਨੂੰ ਸਾਰਿਆਂ ਲਈ ਸਰਕਾਰੀ ਨੌਕਰੀਆਂ ਕਿ ਜਿੰਨੇ ਜਿੰਨੇ ਪੈਸੇ ਉਹਨਾਂ ਦੇ ਲੁੱਟੇ ਗਏ ਆ, ਓਨੇ ਓਨੇ ਪੈਸੇ ਦੇਣੇ ਚਾਹੀਦੇ ਆ। ਤੇ ਦੂਜੀ ਗੱਲ ਮੇਰੀ ਸੁਣ ਲਓ, ਜਿਹਨੇ ਵੀ ਇਹ ਭਗਵੰਤ ਮਾਨ, ਮੇਰਾ ਸਿੱਧਾ ਆਰੋਪ ਨਹੀਂਗਾ, ਮੇਰੀ ਸਿੱਧੀ ਇਹ ਸੱਚਾਈ ਇਮਾਨਦਾਰੀ ਸੁਣ ਲਓ। ਇਹ ਭਗਵੰਤ ਮਾਨ ਰਲਿਆ ਹੋਇਆ ਅੱਜ ਡੰਕੀ ਲਾ ਕੇ ਜਾਂਦੇ ਆ। ਜਦੋਂ ਇਹ ਢੋਲਕੀ ਛੈਣੇ ਵਜਾਉਂਦਾ ਸੀ, ਜਦੋਂ ਇਹ ਕੈਸਟਾਂ ਬਣਾਉਂਦਾ ਸੀ, ਉਸ ਵੇਲੇ ਕਬੂਤਰਬਾਜੀ ਇਹ ਤੇ ਕਿੰਨੇ ਉਸ ਵੇਲੇ ਆਰੋਪ ਲੱਗੇ। ਇਹ ਕਿਵੇਂ ਉਹਨਾਂ ਨੂੰ ਕੁਝ ਕਰ ਲੂਗਾ 3 ਸਾਲ ਚ? ਕਿਉਂਕਿ ਜਦੋਂ ਇਹ ਡਫਲੀ ਵਜਾਉਂਦਾ ਸੀ, ਇਹ ਆਪ ਜਹਾਜ਼ ਭਰ ਕੇ 25-25 ਹਜ਼ਾਰ ਕਬੂਤਰਬਾਜੀ ਕਰਦਾ ਰਿਹਾ ਭਗਵੰਤ ਮਾਨ ਜਿਹੜਾ। ਮੈਂ ਕਹਿੰਦਾ ਇਹੀ ਆ, ਇਸ ਆਪਣੇ ਮੂੰਹਾਂ ਤੇ ਚਪੇੜਾਂ ਮਾਰ ਰਹੇ ਆ ਯਾਰ। ਅੱਜ ਹਾਲਾਤ ਦੇਖੋ ਕੀ ਹੈ ਵੀ ਜਿਹੜੇ ਵੋਟ ਪਾਈ ਉਹ ਮੂੰਹਾਂ ਤੇ ਚਪੇੜਾਂ ਮਾਰ ਰਹੇ ਆ। ਪਰ ਇਸ ਬੰਦੇ ਨੂੰ, ਚਲੋ ਹੋਰ ਵੀ ਸੁਣ ਲਓ, ਜੇ ਭਰੋਸਾ ਦਿਵਾਉਣਾ, ਇਹ ਕਬੂਤਰਬਾਜ਼ ਤੋਂ ਕੁਝ ਹੋਵੇ ਚਾਹੇ ਨਾ ਹੋਵੇ, ਪਰ ਕੇਂਦਰ ਸਰਕਾਰ ਕੱਲੇ ਕੱਲੇ ਏਜੰਟ ਨੂੰ ਜਿਹੜਾ ਪੰਜਾਬ ਦੇ ਵਿੱਚ ਇਹ ਕੰਮ ਕਰ ਰਿਹਾ, ਚਾਹੇ ਉਹ ਐਨਆਈਏ ਰਾਹੀਂ ਹੋਵੇ, ਚਾਹੇ ਹੋਰ ਏਜੰਸੀਆਂ ਰਾਹੀਂ ਹੋਵੇ, ਮੈਂ ਗਰੰਟੀ ਦਿੰਦਾ ਵੀ ਉਹਨਾਂ ਦੇ ਆਉਣ ਵਾਲੇ ਦਿਨਾਂ ਤੇ ਸ਼ਾਮਤ ਆ। ਜਿੰਨੇ ਵੀ ਆ ਬੱਚੇ ਦੱਸ ਰਹੇ ਆ ਕੇ ਵੀ ਕਿਹੜੇ ਕਿਹੜੇ ਟਰੈਵਲ ਏਜੰਟ ਨੇ ਚੱਕੇ ਆ, ਉਹਨੂੰ ਸੈਂਟਰ ਸਰਕਾਰ ਤੇ ਐਨਆਈਏ ਨਹੀਂ ਬਖਸ਼ੂਗੀ। ਫੇਰ ਨਾ ਇਹ ਕਹੇ, ਫੇਰ ਨਾ ਇਹ ਕਹੇ ਵੀ ਪੰਜਾਬ ਚੋਂ ਬਾਹਰਲੀਆਂ ਏਜੰਸੀਆਂ ਆ ਕੇ ਚੱਕ ਰਹੀਆਂ।
ਕਰੋਗੇ ਇਸ ਦੀ ਗੱਲਬਾਤ ਕਰੋਗੇ?
ਮੈਂ ਕਿਹਾ ਜੀ ਗੱਲ ਕੀਤੀ ਹੋਈ ਆ ਬਈ ਹੁਣ ਇਹ ਤੋਂ ਤਾਂ ਕੁਝ ਹੋਇਆ ਨਹੀਂ। ਅਸੀਂ ਜ਼ਰੂਰ ਇਹ ਜਿਹੜੇ ਟਰੈਵਲ ਏਜੰਟ ਇਹਨਾਂ ਨੂੰ ਸਿੱਧੇ ਕਰਾਂਗੇ। ਕਿਵੇਂ ਮਾਵਾਂ ਦਾ ਹਾਲ ਦੇਖੋ, ਉਹਨਾਂ ਦਾ ਪਿਓਾਂ ਦਾ ਹਾਲ ਦੇਖੋ ਕੀ ਆ। ਇਹ ਤੋਂ ਜ਼ਿੰਮੇਵਾਰੀ ਤਾਂ ਨਿਭਾਈ ਨਹੀਂ ਗਈ, ਪਰ ਅਸੀਂ ਇਹ ਜ਼ਿੰਮੇਵਾਰੀ ਜ਼ਰੂਰ ਨਿਭਾਵਾਂਗੇ। ਇਹ ਫਿਰ ਦਖਲ ਨਾ ਦੇਵੇ ਵਿੱਚ, ਇਹ ਚੀਕਾਂ ਨਾ ਮਾਰੇ ਫਿਰ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਕਹਿਣਾ ਵੀ ਭਾਈ ਸਾਨੂੰ ਜ਼ਿੰਮੇਵਾਰੀ ਦਿਓ, ਅਸੀਂ ਇਹ ਸਿੱਧੇ ਕਰਕੇ ਦਿਖਾਵਾਂਗੇ। ਆ ਚਿੱਟੇ ਵਾਲੇ, ਬੰਬਾਂ ਵਾਲੇ ਟਰੈਵਲ ਏਜੰਟ ਉਹਦੇ ਕੁੱਸ ਕੇ ਦਿਖਾ ਦੇ।
ਇੱਕ ਹੱਥ ਕੜੀਆਂ ਦੀ ਗੱਲ ਕੀਤੀ ਜਾ ਰਹੀ ਹੈ, ਬੇੜੀਆਂ ਦੀ ਗੱਲ ਕੀਤੀ ਜਾ ਰਹੀ ਹੈ।
ਇੱਕ ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਕਿਹਨੇ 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 ਦੇਖੀਆਂ ਬੇੜੀਆਂ? ਕਿਹਨੇ ਦੇਖੀਆਂ ਬੇੜੀਆਂ? ਵੀਡੀਓ ਜਿਹੜੀ ਉਹ ਇੱਕ ਪਿਕਚਰ ਜਿਹੜੀ ਬਣੀ ਹੋਈ ਆ, ਉਹ ਕਿਸੇ ਫਿਲਮ ਦੀ ਜਿਹੜੀ ਉਹ ਇੱਕ ਵੀਡੀਓ ਚੱਲ ਰਹੀ ਆ।
ਮਾਨ ਵੀ ਕਹਿ ਰਹੇ ਨੇ ਜੀ, ਮਾਨ ਸਾਹਿਬ ਕੱਲ ਕਹਿ
ਯਾਰ ਸੀਐਮ ਤਾਂ ਭਾਂਡਾ, ਉਹਦੀ ਗੱਲ ਤੇ ਤੁਸੀਂ ਵਿਸ਼ਵਾਸ ਰੱਖਦੇ ਹੋ? ਉਹਦਾ ਪਰਿਵਾਰ ਉਹ ਤੇ ਵਿਸ਼ਵਾਸ ਨਹੀਂ ਕਰਦਾ, ਸੀਐਮ ਤੇ ਤੁਸੀਂ ਕਿਉਂ ਵਿਸ਼ਵਾਸ ਕਰਦੇ ਹੋ? ਤੁਹਾਨੂੰ ਹਜੇ ਪਤਾ ਨਹੀਂ ਲੱਗਿਆ 3 ਸਾਲ ਚ ਕੋਈ ਵੀ ਬੇੜੀਆਂ ਨਾ ਪਾਈਆਂ ਗਈਆਂ। ਹਾਂ, ਇਹ ਜ਼ਰੂਰ ਆ ਵੀ ਕੋਈ ਬੱਚਾ ਉਹਨਾਂ ਦੇ ਬੂਟਾਂ ਦੇ ਤਸਮੇ ਜ਼ਰੂਰ ਕੱਢੇ ਆ ਵੀ ਕੋਈ।